ਵਿੱਚ ਬੈਠੇ ਆਪਾਂ ਸਾਰੇ ਸਾਧ ਸੰਗਤ, ਸਾਰਿਆਂ ਨੂੰ ਗੁਰੂ ਮਹਾਰਾਜ ਦੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਬਹੁਤ ਹੀ ਦੁੱਖ ਦੀ ਘੜੀ ਵਿੱਚ ਇੱਥੇ ਬੈਠੇ ਹਾਂ। ਲੱਗੇ ਹੀ ਹੈ। ਬਹੁਤ ਦੁੱਖ ਦੀ ਘੜੀ ਦੇ ਵਿੱਚ ਇੱਥੇ ਬੈਠੇ ਹਾਂ। ਬੀਬੀ ਰੁਪਿੰਦਰਬੀਰ ਕੌਰ ਜੋ ਬਹੁਤ ਛੋਟੀ ਉਮਰ ਦੇ ਵਿੱਚ ਆਪਣੇ ਪਰਿਵਾਰ ਨੂੰ ਵਿਛੋੜਾ ਦੇ ਕੇ ਇਸ ਦੁਨੀਆ ਤੋਂ ਗਏ, ਇਹ ਬਹੁਤ ਹੀ ਦੁਖਦਾਈ ਜਿਹੜੀ ਹੈ ਉਹ ਘਟਨਾ। ਇਸ ਤਰ੍ਹਾਂ ਦੀ ਘਟਨਾ ਜਦੋਂ ਪਰਿਵਾਰਾਂ ਦੇ ਵਿੱਚ ਵਾਪਰਦੀ ਹੈ ਤੇ ਉਹ ਬਹੁਤ ਵੱਡੇ ਸਦਮੇ ਵਾਲੀ ਹੁੰਦੀ ਹੈ, ਕਿਉਂਕਿ ਅਸੀਂ ਮਨੁੱਖੀ ਜੀਵ ਹਾਂ, ਅਸੀਂ ਮੋਹ ਪਿਆਰ ਦੇ ਬੰਧਨਾਂ ਨਾਲ ਬੱਝੇ ਹੋਏ ਇਹ ਗ੍ਰਸਤ ਚਲਾਉਂਦੇ ਹਾਂ। ਤੇ ਫਿਰ ਜਦੋਂ ਇਸ ਤਰ੍ਹਾਂ ਦਾ ਕਹਿਰ ਵਾਪਰਦਾ ਤਾਂ ਉਹਦਾ ਦੁੱਖ ਵੀ ਓਡਾ ਹੀ ਵੱਡਾ ਉਸ ਪਰਿਵਾਰ ਨੂੰ, ਜਿਸ ਤਰ੍ਹਾਂ ਉਹਨਾਂ ਦੇ ਪਤੀ ਹਰਜੀਤ ਸਿੰਘ ਜੀ ਬੈਠੇ ਹੋਏ ਆ, ਹਰਜੀਤ ਸਿੰਘ, ਉਹਨਾਂ ਨੂੰ ਜਾਂ ਸਾਰੇ ਜੋ ਵੀ ਸਕੇ ਸੰਬੰਧੀ, ਪਿੰਡ ਵਾਲੇ, ਹੋਰ ਜੋ ਨੇੜਲੇ ਸੰਗੀ ਸਾਥੀ ਆ, ਉਹਨਾਂ ਨੂੰ ਪਹੁੰਚਦਾ। ਜਦੋਂ ਅਸੀਂ ਦੂਸਰੇ ਪਾਸੇ ਗੁਰੂ ਸਾਹਿਬ ਦੇ ਫਲਸਫੇ ਅਨੁਸਾਰ ਇਹਨੂੰ ਦੇਖਦੇ ਹਾਂ ਤਾਂ ਗੁਰੂ ਸਾਹਿਬ ਕਹਿ ਰਹੇ ਆ ਕਿ ਜਿਹੜਾ ਮਨੁੱਖੀ ਜੀਵਨ ਹੈ ਉਹ ਨਾਸ਼ਵੰਤ ਹੈ ਤੇ ਦੁੱਖਾਂ ਦਾ ਘਰ ਹੈ।
ਨਾਨਕ ਦੁਖੀਆ ਸਭ ਸੰਸਾਰ। ਇਹਦੇ ਚ ਜੰਮਣ ਤੋਂ ਲੈ ਕੇ ਮਰਨ ਤੱਕ ਹਰ ਮਨੁੱਖ ਦੁੱਖਾਂ ਨਾਲ ਉਹਦਾ ਸਾਹਮਣਾ ਹੁੰਦਾ ਤੇ ਉਹ ਆਪਣੀ ਇੱਕ ਸੰਘਰਸ਼ਮਈ ਜ਼ਿੰਦਗੀ ਜੰਮਣ ਤੋਂ ਲੈ ਕੇ ਮਰਨ ਤੱਕ ਨਿਭਾਉਂਦਾ, ਬਿਤਾਉਂਦਾ ਵਾ। ਤੇ ਗੁਰੂ ਸਾਹਿਬ ਇਹ ਕਹਿ ਰਿਹਾ ਕਿ ਜਦੋਂ ਜ਼ਿੰਦਗੀ ਹੈ ਹੀ ਨਾਸ਼ਵੰਤ ਤੇ ਫਿਰ ਸਾਨੂੰ ਦੁੱਖ ਵੇਲੇ ਹੌਸਲੇ ਨਾਲ, ਥੋੜਾ ਸਬਰ ਨਾਲ, ਸੰਜਮ ਨਾਲ ਉਹਦਾ ਸਾਹਮਣਾ ਕਰਨਾ ਚਾਹੀਦਾ। ਸੁੱਖ ਵੇਲੇ ਬਹੁਤਾ ਖੁਸ਼ ਨਹੀਂ ਹੋਣਾ ਚਾਹੀਦਾ, ਦੁੱਖ ਵੇਲੇ ਬਹੁਤਾ ਦੁਖੀ ਨਹੀਂ ਹੋਣਾ ਚਾਹੀਦਾ। ਇਹ ਗੁਰੂ ਸਾਹਿਬ ਦਾ ਫਲਸਫਾ ਵਾ, ਵਿਚਾਰਧਾਰਾ ਵਾ। ਤਾਂ ਹੀ ਇੱਕ ਜ਼ਿੰਦਗੀ 'ਚ ਇੱਕ ਸੰਤੁਲਨ, ਸਮਤੋਲ ਅਸੀਂ ਰੱਖ ਸਕਦੇ ਹਾਂ। ਬਾਕੀ ਜਿਸ ਤਰ੍ਹਾਂ ਸਾਡੀ ਬੇਟੀ ਰੁਪਿੰਦਰਜੀਤ, ਰੁਪਿੰਦਰ ਵੀਰ, ਮਤਲਬ ਸੁੱਟ ਸੱਟ ਲੱਗਦੀ ਥੋੜੀ ਜਿਹੀ, ਉਹ ਤੋਂ ਹੀ ਟਿਊਮਰ ਬਣ ਕੇ ਕੈਂਸਰ ਵਗੈਰਾ ਬਣਦੀ ਹੈ, ਨਾ ਮੁਰਾਦ ਬਿਮਾਰੀ, ਤੇ ਉਹ ਸਾਡੇ ਕੋਲ ਚਲੇ ਜਾਂਦੇ ਆ। ਇਹ ਗੈਰ ਕੁਦਰਤੀ ਮੌਤ ਗਿਣਾਂਗੇ ਅਸੀਂ, ਕੁਦਰਤੀ ਮੌਤ ਨਹੀਂ। ਕੁਦਰਤੀ ਮੌਤ ਉਹ ਹੁੰਦੀ ਆ ਜਦੋਂ ਮਨੁੱਖ ਆਪਣੀ ਸਾਰੀ ਜ਼ਿੰਦਗੀ ਭੋਗ ਕੇ ਇੱਥੋਂ ਜਾਂਦਾ ਵਾ, ਬਗੈਰ ਕਿਸੇ ਬਿਮਾਰੀ ਤੋਂ, ਬਗੈਰ ਕਿਸੇ ਹੋਰ ਦੁੱਖ ਤੋਂ। ਇਹ ਗੈਰ ਕੁਦਰਤੀ ਹੈ। ਜੇ ਗੈਰ ਕੁਦਰਤੀ ਚੀਜ਼ ਵਾਪਰਦੀ ਹੈ, ਉਹਦਾ ਵਾਕਿਆ ਹੀ ਇਨਸਾਨ ਨੂੰ, ਕਿਉਂਕਿ ਮਨੁੱਖੀ ਜੀਵ ਹੈ, ਬਹੁਤ ਵੱਡਾ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ, ਬਹੁਤ ਵੱਡਾ ਸਦਮਾ ਹੋਇਆ, ਪਰ ਕੀਤਾ ਕੁਝ ਨਹੀਂ ਜਾ ਸਕਦਾ, ਬਸ ਕੁਝ ਨਹੀਂ। ਜਿਹੜੀ ਚੀਜ਼ ਚੱਲ ਗਈ, ਜੋ ਚੀਜ਼ ਚਲਾ ਗਿਆ, ਉਹ ਇਸ ਤੋਂ ਬਾਅਦ ਉਹਦਾ ਦੁਨੀਆ ਦੇ ਉੱਤੇ ਜਿਸ ਤਰ੍ਹਾਂ ਉਹ ਵਿਚਰ ਰਿਹਾ ਸੀ, ਉਹਦਾ ਅੰਤ ਹੋ ਗਿਆ ਇੱਕ ਹਿਸਾਬ ਨਾਲ। ਹਾਂ, ਉਸਦੇ ਵਿਚਾਰ ਜਾਂ ਜੋ ਆਪਣੀ ਜ਼ਿੰਦਗੀ 'ਚ ਸਮਾਜ ਵਾਸਤੇ ਕਰਕੇ ਗਿਆ, ਘਰ ਵਾਸਤੇ ਕਰਕੇ ਗਿਆ, ਉਹਦੇ ਵਿਚਾਰ ਕਿਸ ਤਰ੍ਹਾਂ ਦੇ ਸੀ, ਉਹਦਾ ਵਿਹਾਰ ਕਿਸ ਤਰ੍ਹਾਂ ਦਾ ਸੀ, ਉਹ ਸਦਾ ਜਿੰਦਾ ਰਹਿੰਦਾ।
ਉਹਨਾਂ ਵਿਚਾਰਾਂ ਨੂੰ, ਜਿਹੜੇ ਵਿਚਾਰ ਉਹ ਸਾਡੀ ਬੇਟੀ ਦੇ ਸੀ, ਜਿਸ ਤਰ੍ਹਾਂ ਦੱਸਿਆ ਗਿਆ ਕਿ ਉਹ ਸੰਘਰਸ਼ਮਈ ਜ਼ਿੰਦਗੀ ਸੀ ਉਹਨਾਂ ਦੀ, ਸਰਕਾਰੀ ਨੌਕਰੀ ਲਈ ਉਹਨਾਂ ਨੇ ਟੀਚਰ ਦੀ ਤੇ ਸੇਵਾ ਕਰ ਰਹੇ ਸੀ। ਉਹਨਾਂ ਤੋਂ ਉਹਨਾਂ ਦੀ ਜ਼ਿੰਦਗੀ ਦੇ ਜਿਹੜੇ ਵਿਚਾਰ ਹੈ, ਉਹਨਾਂ ਤੋਂ ਪ੍ਰੇਰਨਾ ਸਾਨੂੰ ਲੈਣੀ ਚਾਹੀਦੀ ਆ, ਪਰਿਵਾਰ ਨੂੰ ਵੀ, ਸਮਾਜ ਨੂੰ। ਬਾਕੀ ਜੋ ਹਰਜੀਤ ਸਿੰਘ ਨਾਲ ਇਹ ਭਾਣਾ ਵਾ, ਉਹਦੇ ਨਾਲ ਠੀਕ ਆਪਾਂ ਸਾਰੇ ਹਮਦਰਦੀ ਵਾਸਤੇ ਆਏ ਆ। ਸਿਆਣੇ ਕਹਿੰਦੇ ਆ, ਦੁੱਖ ਦੇ ਵਿੱਚ ਸ਼ਾਮਲ ਹੋਈਏ ਦੁੱਖ ਘਟਦਾ ਵਾ, ਖੁਸ਼ੀ 'ਚ ਸ਼ਾਮਲ ਹੋਈਏ ਖੁਸ਼ੀ ਵੱਧਦੀ, ਕਿਉਂਕਿ ਆਪਾਂ ਸਾਰੇ ਮਨੁੱਖੀ ਜੀਵ ਆ, ਹੌਸਲਾ ਦੇ ਸਕਦੇ ਆ। ਜਥੇਬੰਦੀ ਵੀ ਹਰਜੀਤ ਸਿੰਘ ਦੇ ਪਰਿਵਾਰ ਨਾਲ, ਜੋ ਜਥੇਬੰਦੀ 'ਚ ਕੰਮ ਕਰ ਰਿਹਾ ਪਿਛਲੇ ਲੰਮੇ ਸਮੇਂ ਤੋਂ, ਉਹਦੇ ਨਾਲ ਖੜੀ ਹੈ ਤੇ ਹਰ ਦੁੱਖ ਸੁੱਖ ਵਿੱਚ ਸ਼ਾਮਲ ਹੈ। ਆਪਾਂ ਵੀ ਸਾਰੇ, ਤੁਸੀਂ ਬੈਠੇ ਭੈਣ ਭਰਾ, ਤਾਂ ਆਪਾਂ ਵੀ ਸਾਰੇ ਸ਼ਾਮਲ ਹਾਂ। ਬਾਕੀ ਇਹੀ ਹੈ ਕਿ ਦੁਨੀਆ 'ਚ ਅੱਜ ਕਿੰਨਾ ਵਾਪਰ ਰਿਹਾ, ਅੱਜ ਨਹੀਂ ਸਦੀਆਂ ਤੋਂ ਵਾਪਰ ਰਿਹਾ। ਹੁਣ ਸਾਡੇ ਗੁਰੂ ਸਾਹਿਬ ਦੇ ਸੱਤ ਤੇ ਨੌ ਸਾਲ ਦੇ ਬੱਚੇ ਜਾਂਦੇ ਆ, ਜਵਾਨ ਬੱਚੇ ਦੋ ਜੀਤ ਯਾਰ ਚਮਕੌਰ ਦੀ ਗੜ੍ਹੀ 'ਚ ਸ਼ਹੀਦ ਹੁੰਦੇ ਆ, ਦੋ ਬੱਚੇ ਨੀਹਾਂ 'ਚ ਸਰਾਂਦੀਆਂ 'ਚ, ਸੱਤ ਤੇ ਨੌ ਸਾਲ ਦੇ ਮਾਸੂਮ। ਮਾਤਾ ਵੀ ਸ਼ਹੀਦੀ ਪਾਉਂਦੀ ਉੱਥੇ ਠੰਡੇ ਬੁਰਜ 'ਚ। ਤੇ ਫਿਰ ਵੀ ਗੁਰੂ ਸਾਹਿਬ ਇਹ ਕਹਿ ਰਿਹਾ, ਚਾਰ ਹੋਏ ਤੇ ਕੀ ਹੋਇਆ, ਜੀਵਤ ਕਰੀਆ ਜਾ। ਫਿਰ ਵੀ ਇਹ ਕਹਿ ਰਿਹਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਇਹ ਇਹ ਚੀਜ਼ਾਂ ਜਿਹੜੀਆਂ ਸਾਡੀ ਜਿਹੜਾ ਗੁਰੂ ਸਾਹਿਬ ਦਾ ਫਲਸਫਾ ਵਾ, ਗੁਰੂ ਸਾਹਿਬ ਦੀ ਵਿਚਾਰਧਾਰਾ ਵਾ, ਜਿਹੜਾ ਉਹ ਆਪਣੀ ਜ਼ਿੰਦਗੀ ਦਾ ਨਿਚੋੜ ਦੇ ਕੇ ਗਏ ਪ੍ਰੈਕਟੀਕਲ। ਇੱਕ ਫਲਸਫਾ ਹੁੰਦਾ ਵਾ, ਇੱਕ ਹੁੰਦਾ ਉਹ ਫਲਸਫੇ ਤੇ ਚੱਲ ਕੇ ਪ੍ਰੈਕਟੀਕਲ ਕਰਨਾ, ਉਹ ਸਾਡੇ ਗੁਰੂਆਂ ਨੇ ਕੀਤਾ ਜੋ ਸਾਡੇ ਸਾਹਮਣੇ ਇਤਿਹਾਸ ਦੇ ਰੂਪ 'ਚ, ਉਹ ਸਾਨੂੰ ਜ਼ਿੰਦਗੀ ਜਿਉਣ ਦੀ ਫਿਰ ਵੀ ਪ੍ਰੇਰਨਾ ਦਿੰਦਾ। ਬਈ ਠੀਕ ਹੈ ਜੋ ਵਾਪਰ ਗਿਆ, ਹੁਣ ਜੋ ਫਿਰ ਸਾਡੇ ਕੋਲ ਆ, ਜੋ ਵੀ ਆ, ਉਹਨੂੰ ਨਾਲ ਲੈ ਕੇ ਸਮਾਜ ਦੇ ਵਿੱਚ ਵਿਚਰਿਆ ਜਾਵੇ, ਸਮਾਜ 'ਚ ਚੰਗੇ ਕੰਮ ਕਰਦਿਆਂ ਹੋਇਆਂ ਆਪਣੀ ਜ਼ਿੰਦਗੀ ਨੂੰ, ਆਪਣੇ ਜੀਵਨ ਨੂੰ ਉਸ ਪਾਸੇ ਲਾਇਆ ਜਾਵੇ ਤਾਂ ਜੋ ਜੋ ਬੀਬੀ ਜੀ ਦੀ ਵਿਚਾਰਧਾਰਾ ਵਾ ਜਾਂ ਬੀਬੀ ਜੀ ਦਾ ਵਿਚਾਰ ਸੀ, ਉਹਨਾਂ ਦੀ ਸਹੀ ਮਾਇਨੇ 'ਚ ਤਰਜਮਾਨੀ ਹੋ ਸਕੇ। ਇਹ ਮੈਨੂੰ ਲੱਗਦਾ ਜੋ ਗੁਰੂ ਸਾਹਿਬ ਦਾ ਦੱਸਿਆ ਹੋਇਆ ਰਾਹ ਸਾਡੇ ਸਾਹਮਣੇ। ਗੁਰੂ ਸਾਹਿਬ ਸੱਚ ਦੀ ਗੱਲ ਕਰ ਰਹੇ, ਸੱਚ ਦੀ ਗੱਲ। ਗੁਰੂ ਸਾਹਿਬ ਕੀ ਕਹਿ ਰਹੇ ਹੈ? What is dharma? Religious. What is religious? What is religious is truth. ਕਿ ਧਰਮ ਸੱਚ ਹੈ ਤੇ ਸੱਚ ਦਾ ਦੂਜੇ ਨੰਬਰ ਤੇ ਕੀ? ਸੱਚ ਦਾ ਸੰਬੰਧ ਮਨੁੱਖ ਨਾਲ ਕੀ ਹੈ? ਉਸ ਸੱਚ ਨੂੰ, ਉਸ ਸੱਚ ਦੇ ਉੱਤੇ ਕਿਸ ਤਰ੍ਹਾਂ ਚੱਲਣਾ ਵਾ ਜਾਂ ਉਸ ਨੂੰ ਕਿਸ ਤਰ੍ਹਾਂ ਖੋਜਣਾ ਵਾ, ਉਹਦੇ ਤੇ ਕਿਸ ਤਰ੍ਹਾਂ ਪ੍ਰੈਕਟੀਕਲ ਕਰਨਾ ਵਾ। ਇਹ ਤਿੰਨ ਚੀਜ਼ਾਂ ਵਾ: ਧਰਮ, ਸੱਚ, ਸੱਚ ਦਾ ਮਨੁੱਖ ਨਾਲ ਨਾਤਾ, ਰਿਸ਼ਤਾ, ਤੇ ਉਸ ਸੱਚ ਦੇ ਉੱਤੇ ਚੱਲ ਕੇ ਜ਼ਿੰਦਗੀ ਬਤੀਤ ਕਰਨੀ। ਆਹ ਰਾਹ ਜੋ ਸਾਡੇ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਜੀ ਦੱਸਿਆ ਸੀ, ਉਹਦੇ ਤੇ ਸਾਨੂੰ ਚੱਲਣਾ ਚਾਹੀਦਾ। ਸਮਾਜ ਨੂੰ ਸੋਹਣਾ ਸੋਹਣਾ ਬਣਾਉਣ ਵਾਸਤੇ ਸਾਨੂੰ ਵਰਕ ਕਰਨਾ ਚਾਹੀਦਾ। ਜਿਸ ਤਰ੍ਹਾਂ ਗੁਰੂ ਸਾਹਿਬ ਨੇ ਇੱਕ ਸਿਧਾਂਤ ਦਿੱਤਾ ਸਾਨੂੰ, ਕਿਰਤ ਕਰੋ, ਵੰਡ ਕੇ ਛਕੋ, ਨਾਮ ਜਪੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਬਰ ਸੰਤੋਖ, ਸੰਤੋਖ ਤੇ ਦਇਆ, ਜਤ ਤੇ ਸੱਚ ਦੀ ਗੱਲ ਕੀਤੀ ਗੁਰੂ ਸਾਹਿਬ ਨੇ। ਉਹੀ ਸਾਡੀ ਜ਼ਿੰਦਗੀ ਦਾ ਰਾਹ ਹੈ, ਉਹੀ ਸਾਡੀ ਮੁਕਤੀ ਦਾ ਰਾਹ। ਪੈਸੇ ਨੂੰ, ਧਨ ਦੌਲਤ ਨੂੰ ਗੁਰੂ ਸਾਹਿਬ ਨੇ ਸਾਰੇ ਦੁੱਖਾਂ ਦਾ ਜਿਹੜਾ ਵਾ ਉਹ ਕਾਰਨ ਦੱਸਿਆ, ਕਾਰਨ ਦੱਸਿਆ। ਜਿੰਨੇ ਦੁੱਖ ਸਮਾਜ 'ਚ, ਉਹ ਸਾਰੇ ਪੈਸਾ। ਗੁਰੂ ਸਾਹਿਬ ਨੇ ਪੰਜ ਚੀਜ਼ਾਂ ਦੱਸੀਆਂ ਆਪਾਂ ਨੂੰ ਜ਼ਿੰਦਗੀ ਜੀਉਣ ਵਾਸਤੇ: ਸੁੱਧ ਹਵਾ, ਸੁੱਧ ਪਾਣੀ, ਸੁੱਧ ਧਰਤੀ, ਜਾਂ ਦੂਜੇ ਰੂਪ ਚ ਗੁਰੂ ਸਾਹਿਬ ਦਾ ਸ਼ਬਦ ਹੀ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸੁੱਧ ਧਰਤੀ, ਸੁੱਧ ਹਵਾ ਤੇ ਸੁੱਧ ਪਾਣੀ ਤੇ ਸੁੱਧ ਖਾਣਾ, ਜਿਹੜਾ ਆਪਾਂ ਜ਼ਿੰਦਗੀ ਜੀਉਣ ਵਾਸਤੇ ਖਾਂਦੇ ਹਾਂ, ਤੇ ਸੁੱਧ ਔਰਤ ਮਰਦ ਦਾ ਰਿਸ਼ਤਾ। ਇਹ ਪੰਜ ਚੀਜ਼ਾਂ ਜ਼ਿੰਦਗੀ ਜੀਉਣ ਵਾਸਤੇ ਚਾਹੀਦੀਆਂ। ਇਹ ਆ ਕੁਦਰਤੀ ਲੋੜਾਂ ਸਾਡੀਆਂ। ਇਹ ਜਿਹੜੀਆਂ ਪੰਜ ਆ, ਇਹ ਆ ਕੁਦਰਤੀ ਲੋੜਾਂ। ਅੱਜ ਜਿਹੜੀਆਂ ਚੀਜ਼ਾਂ ਸਮਾਜ ਫਸ ਗਿਆ ਜਾਂ ਫਸਾ ਦਿੱਤਾ ਗਿਆ, ਉਹ ਆ ਗੈਰ ਕੁਦਰਤੀ ਲੋੜਾਂ। ਉਹ ਗੈਰ ਕੁਦਰਤੀ ਲੋੜਾਂ ਕਰਕੇ ਸਾਡੀ ਭੱਜ ਨੱਸ, ਸਾਡੀਆਂ ਪਰੇਸ਼ਾਨੀਆਂ, ਸਾਡੀ ਮਨ ਦੀ ਜਿਹੜਾ ਚੈਨ ਗਵਾਚ ਗਿਆ, ਉਹ ਇਸ ਕਰਕੇ ਗਵਾਚਿਆ ਕਿ ਗੈਰ ਕੁਦਰਤੀ ਲੋੜਾਂ ਮਗਰ ਭੱਜ ਰਹੇ, ਪੈਸੇ ਮਗਰ ਭੱਜ ਰਹੇ, ਪੈਸੇ ਦੌੜ 'ਚ ਸ਼ਾਮਲ। ਜੋ ਕਾਰਪੋਰੇਟ ਦਾ ਹਮਲਾ ਵਾ, ਉਹ ਤੁਹਾਨੂੰ ਉਸ ਵੇਲੇ ਖਿੱਚ ਕੇ ਲੈ ਗਿਆ ਵਾ ਸਾਰੇ ਸਮਾਜ, ਜਿਹਨੇ ਬਰਬਾਦੀ ਕੀਤੀ ਆ। ਪਾਣੀ ਤਬਾਹ, ਪਾਣੀ ਜ਼ਹਿਰ, ਹਵਾ ਜ਼ਹਿਰ, ਧਰਤੀ ਜ਼ਹਿਰ, ਖਾਣਾ ਜ਼ਹਿਰ, ਔਰਤ ਮਰਦ ਦਾ ਰਿਸ਼ਤਾ ਵੀ ਪ੍ਰਦੂਸ਼ਿਤ, ਜਿਸ ਤਰ੍ਹਾਂ ਅੱਜ ਦੀ ਹਾਲਤ ਬਣੀ ਹੋਈ ਹੈ। ਇਹ ਸਾਰੀਆਂ ਚੀਜ਼ਾਂ ਬਚਾਉਣੀਆਂ ਪੰਜੇ ਜਿਹੜੀਆਂ ਸਾਡੀ ਕੁਦਰਤੀ ਲੋੜਾਂ, ਉਹ ਗੁਰੂ ਸਾਹਿਬ ਦੇ ਇਸ ਫਲਸਫੇ ਤੋਂ ਬਗੈਰ ਨਹੀਂ ਬਚ ਸਕਦੀ। ਇਹਦੇ ਤੇ ਅਮਲ ਕਰਨਾ ਪਊਗਾ। ਜੇ ਉਤਰਾ ਹੀ ਆਖੋ ਜੱਟ ਪੜ੍ਹਿਆ ਕੰਮ ਬਣ ਜੇ ਜਾਂ ਕਿਸੇ ਹੋਰ ਤਰੀਕੇ ਨਾਲ ਬਣ ਜੇ, ਤੇ ਨਹੀਂ ਬਣੂਗਾ। ਪੜ੍ਹਨਾ ਬਹੁਤ ਜ਼ਰੂਰੀ ਹੈ, ਸੁਣਨਾ ਬਹੁਤ ਜ਼ਰੂਰੀ ਹੈ, ਇਹਦਾ ਸਤਿਕਾਰ ਕਰਨਾ ਬੜਾ ਜ਼ਰੂਰੀ ਹੈ। ਇਸ ਵਿਚਾਰਧਾਰਾ ਦਾ, ਇਸ ਫਲਸਫੇ ਦਾ, ਗੁਰੂ ਸਾਹਿਬ ਦੇ ਵਿਚਾਰਾਂ ਦਾ। ਪਰ ਸਭ ਤੋਂ ਵੱਧ ਆ ਅਮਲ ਜ਼ਰੂਰੀ, ਅਮਲ। ਅਮਲਾਂ ਬਾਝ ਨਿਬੇੜੇ ਨਹੀਂ ਹੋਣੇ, ਗੁਰੂ ਸਾਹਿਬ ਨੇ ਕਿਹਾ ਹੋਇਆ। ਜੋ ਦੁਨੀਆ ਦਾ ਕਰਮਕਾਂਡ ਬ੍ਰਾਹਮਣਵਾਦੀ ਜਿਹੜਾ ਚਾਰ ਹਜ਼ਾਰ ਸਾਲ ਤੋਂ, ਚਾਰ ਹਜ਼ਾਰ ਤੋਂ ਵੱਧ ਸਮੇਂ ਤੋਂ ਸਾਡੇ ਉੱਤੇ ਚੜ੍ਹਿਆ ਹੋਇਆ ਸੀ, ਸਭ ਤੋਂ ਵੱਧ ਵਿਰੋਧ ਗੁਰੂ ਸਾਹਿਬ ਨੇ ਉਹਦਾ ਕੀਤਾ ਪ੍ਰੈਕਟੀਕਲ ਤੌਰ ਤੇ, ਚਾਹੇ ਹਰਿਦੁਆਰ, ਚਾਹੇ ਸਿੱਧਾਂ ਗੋਸ਼ਟ, ਚਾਹੇ ਮੱਕੇ ਜਾ ਕੇ, ਚਾਹੇ ਹੋਰ ਕੋਈ ਥਾਂ। ਉਹ ਕਰਮਕਾਂਡ ਦਾ ਵਿਰੋਧ ਹੈ ਸਾਰਾ, ਵਹਿਮ ਭਰਮ ਦਾ, ਮੂਰਤੀ ਪੂਜਾ ਦਾ, ਬੁੱਤ ਪੂਜਾ ਦਾ, ਜਾਤ ਪਾਤ ਦਾ, ਊਚ ਨੀਚ ਦਾ। ਮਾਨਸ ਕੀ ਜਾਤ ਸਭ ਏਕ ਪਹਿਚਾਨਬੋ, ਸਭੇ ਸਾਂਝੀ ਵਾਟ ਦਾ ਕੋਈ ਨ ਦਿਸੇ ਬਾਹਰ ਜੀਉ। ਉਹ ਗੁਰੂ ਸਾਹਿਬ ਕਹਿ ਰਹੇ, ਉਹਦੇ ਵਿੱਚ ਚੱਲਣਾ ਪੈਣਾ ਵਾ। ਮਨ ਜੀਤੇ ਜਗ ਜੀਤ। ਮਨ ਜਿਹੜਾ ਵਾ ਉਹ ਤੂੰ ਕੰਟਰੋਲ ਕਰਨਾ ਪੈਣਾ। ਮਨ 'ਚ ਚੰਗੇ ਵਿਚਾਰ ਪੈਦਾ ਕਰਨੇ ਪੈਣੇ ਆ। ਜਿਸ ਤਰ੍ਹਾਂ ਦੇ ਵਿਚਾਰ ਬੰਦੇ ਦੇ ਅੰਦਰ ਪੈਦਾ ਹੋ ਗਏ, ਉਸ ਤਰ੍ਹਾਂ ਦੇ ਉਹ ਕੰਮ ਕਰੂਗਾ। ਜੇ ਤੁਸੀਂ ਵਿਚਾਰ ਆਪਾਂ ਚੰਗੇ ਬਣਾ ਲਏ, ਗੁਰੂ ਸਾਹਿਬ ਵਾਲੇ ਬਣਾ ਲਏ, ਫਿਰ ਅਸੀਂ ਗੁਰੂ ਸਾਹਿਬ ਦੇ ਵਿਚਾਰਾਂ ਅਨੁਸਾਰ ਵਰਕ ਕਰਾਂਗੇ, ਸਮਾਜ ਦਾ ਫਾਇਦਾ ਹੋਊਗਾ। ਜੇ ਗੁਰੂ ਸਾਹਿਬ ਦੇ ਵਿਚਾਰ ਨਾ ਆਏ, ਵਿਚਾਰ ਮਾੜੇ ਆ ਗਏ, ਫਿਰ ਮਾੜੇ ਕੰਮ ਕਰਾਂਗੇ। ਅਸਲ ਵਿਚਾਰਾਂ ਦੀ ਖੇਡ ਆ। ਜਿਹਦੇ ਮਾੜੇ ਵਿਚਾਰ ਬਣ ਜਾਂਦੇ ਉਹ ਮਾੜੇ ਕੰਮ ਕਰਦਾ, ਜਿਹਦੇ ਚੰਗੇ ਵਿਚਾਰ ਬਣ ਜਾਂਦੇ ਆ ਉਹ ਚੰਗੇ ਕੰਮ ਕਰਦਾ। ਸਾਰੀ ਗੱਲ ਵਿਚਾਰਾਂ ਦੀ ਗੁਰੂ ਸਾਹਿਬ ਦੱਸ ਰਿਹਾ ਵੀ ਚੰਗੇ ਵਿਚਾਰ ਪੈਦਾ ਕਰੋ, ਉਹ ਇੱਥੋਂ ਮਿਲਦੇ ਆ ਜੀ, ਉਹ ਗੁਰੂ ਗ੍ਰੰਥ ਸਾਹਿਬ ਤੋਂ ਮਿਲਣੇ ਸਾਨੂੰ ਵਿਚਾਰ। ਉਹ ਵਿਚਾਰ ਸਾਨੂੰ ਸਾਡੇ ਕੋਲ ਇਸ ਤਰ੍ਹਾਂ ਦਾ ਮਹਾਨ ਫਲਸਫਾ ਦੁਨੀਆ 'ਚ ਨਹੀਂ ਹੈਗਾ ਮੇਰੇ ਵੀਰੋ। ਮੈਂ ਇਹਦਾ ਬਹੁਤ ਐਨਾਲਿਸਿਸ ਕੀਤਾ, ਬਹੁਤ ਉਹ ਕੀਤੀ। ਅੱਜ ਜੇ ਦੁਨੀਆ 'ਚ ਜਿਸ ਤਰ੍ਹਾਂ ਦੀ ਵਹਿਸ਼ੀ ਸਾਮਰਾਜੀ ਬਹਿਸ ਚੱਲ ਰਹੀ ਹੈ, ਜਿਸ ਤਰ੍ਹਾਂ ਅੱਜ ਮਨੁੱਖ ਨੂੰ ਪਸ਼ੂ ਬਣਾਇਆ ਜਾ ਰਿਹਾ ਦੁਨੀਆ ਭਰ 'ਚ, ਆਪਣੇ ਦੇਸ਼ 'ਚ, ਪੰਜਾਬ 'ਚ, ਉਹਨੂੰ ਤੋੜਦਾ ਗਿਆ ਆਪਣੇ ਆਪ ਨਾਲ, ਮਨੁੱਖ ਨੂੰ ਆਪਣੇ ਆਪ ਨੂੰ ਤੋੜਦਾ ਗਿਆ, ਸਵਾਰਥੀ ਬਣਾਉਂਦਾ ਗਿਆ, ਸਭ ਸਮਾਜਿਕ ਕਦਰਾਂ ਕੀਮਤਾਂ ਢਹਿ ਢੇਰੀ ਕਰ ਦਿੱਤੀਆਂ ਗਈਆਂ, ਵਿਰਸਾ ਤਬਾਹ ਕਰਤਾ ਗਿਆ, ਕੀਤਾ ਜਾ ਰਿਹਾ, ਸੱਭਿਆਚਾਰ ਤਬਾਹ ਕੀਤਾ ਜਾ ਰਿਹਾ, ਪਹਿਰਾਵਾ, ਬੋਲੀ। ਕਾਰਪੋਰੇਟ ਸਾਡੇ ਤੁਰ ਤੱਕ ਵੜ ਗਿਆ, ਗਾਂਹ ਸਾਡੀਆਂ ਜ਼ਮੀਨਾਂ ਖੋਹਣ ਦੀ ਤਿਆਰੀ ਹੈ, ਬਾਕੀ ਸਾਰਾ ਕੁਝ ਲੈ ਗਿਆ, ਹਰ ਚੀਜ਼ ਲੈ ਗਿਆ। ਸਾਡੇ ਬੱਚਿਆਂ ਨੂੰ ਮਸ਼ੀਨ ਬਣਾਇਆ ਜਾ ਰਿਹਾ। ਅੱਜ ਗੁਰੂ ਦੇ ਫਲਸਫੇ ਨਾਲ ਨਹੀਂ ਜੋੜਿਆ ਜਾ ਰਿਹਾ। ਅੱਜ ਗੁਰੂ ਦਾ ਇਤਿਹਾਸ ਦਾ ਵੀ ਪਤਾ ਨਹੀਂ ਸਾਡੇ ਬੱਚਿਆਂ ਨੂੰ। ਔਰ ਤੁਹਾਡੇ ਬੱਚੇ ਸਰਕਾਰੀ ਸਕੂਲਾਂ, ਪ੍ਰਾਈਵੇਟ ਸਕੂਲਾਂ ਜਾਂਦੇ ਆ, ਉਹਨੂੰ ਪੁੱਛ ਲਓ ਗੁਰੂ ਸਾਹਿਬ ਦਾ ਇਤਿਹਾਸ ਕੀ ਹੈ ਜਾਂ ਗੁਰੂ ਸਾਹਿਬ ਹੈ ਕੌਣ ਸੀ, ਮੈਨੂੰ ਲੱਗਦਾ ਪਤਾ, ਕਿਉਂਕਿ ਇਹਨਾਂ ਨੂੰ ਤੋੜਨਾ, ਜਦੋਂ ਕਿਸੇ ਦੇਸ਼ ਨੂੰ ਗੁਲਾਮ ਕਰਨਾ ਹੋਵੇ, ਕੁਝ ਨਹੀਂ ਕਰਨ ਦੀ ਲੋੜ ਹੁੰਦੀ। ਗੁਰੂ ਉਹ ਉਹਦੇ ਵਿਰਸੇ ਨਾਲ, ਉਹਦੇ ਸੱਭਿਆਚਾਰ ਨਾਲ ਤੋੜ ਦਿਓ, ਦੇਸ਼ ਆਪਣੇ ਆਪ ਗੁਲਾਮ ਹੋ ਜਾਂਦਾ। ਇਹ ਕੰਮ ਉਹ ਕਰ ਰਹੇ ਨੇ ਮੇਰੇ ਵੀਰੋ। ਤੇ ਆਪਾਂ ਨੂੰ ਇੱਕ ਹੀ ਰਾਹ ਵਾ। ਅੱਜ ਜੇ ਸਾਮਰਾਜੀ ਬਹਿਸ ਪਸ਼ੂ ਪੁਣਾ ਜਿਹੜਾ ਲੈ ਕੇ ਆ ਗਏ, ਜੋ ਮਨੁੱਖ ਨੂੰ ਮਨੁੱਖ ਨਹੀਂ ਰਹਿਣ ਪਾਉਂਦਾ ਨੇ। ਗੁਰੂ ਸਾਹਿਬ ਮਨੁੱਖ ਬਣਾਉਣ ਦੀ ਗੱਲ ਕਰਦੇ ਆ, ਇਹ ਐ ਫਲਸਫੇ ਤੇ ਚਲੋ ਗੁਰੂ ਸਾਹਿਬ ਦੇ ਮਨੁੱਖ ਬਣੋ। ਅਸੀਂ ਅੱਜ ਹੋਰ ਕੁਝ ਬਣ ਰਹੇ ਹਾਂ। ਇਸ ਕਰਕੇ ਸਾਨੂੰ ਗੁਰੂ ਸਾਹਿਬ ਦੇ ਫਲਸਫੇ ਤੇ ਚੱਲਣਾ ਚਾਹੀਦਾ, ਨਾ ਕਿ ਕਰਮ ਕਾਂਡਾਂ ਤੇ। ਕਰਮ ਕਾਂਡ, ਵਹਿਮ ਭਰਮ, ਮੂਰਤੀ ਪੂਜਾ, ਬੁੱਤ ਪੂਜਾ ਜੋ ਗੁਰੂ ਸਾਹਿਬ ਨੇ ਰੱਦ ਕੀਤੀ ਹੋਈ ਹੈ, ਖੰਡਨ ਕੀਤਾ ਹੋਇਆ, ਉਹਨੂੰ ਛੱਡ ਕੇ ਗੁਰੂ ਸਾਹਿਬ ਦੇ ਵਿਚਾਰ ਨੇ, ਉਹ ਕ੍ਰਾਂਤੀਕਾਰੀ ਵਿਚਾਰ ਹੈ ਗੁਰੂ ਸਾਹਿਬ ਦੇ, ਸਮਾਜ ਨੂੰ ਬਦਲਣ ਵਾਲੇ ਵਿਚਾਰ ਹੈ ਤੇ ਕਾਰਪੋਰੇਟ ਦੇ ਖਿਲਾਫ ਹੈ, ਸਵਾਰਥਪੁਣੇ ਦੇ ਖਿਲਾਫ ਹੈ, ਕੁਦਰਤ ਦੇ ਨੇੜੇ ਆਉਣ ਵਾਲੀ ਗੱਲ ਹੈ। ਗੁਰੂ ਸਾਹਿਬ ਕਹਿੰਦੇ ਕੁਦਰਤੀ ਮਨੁੱਖ ਹੈ। ਗੁਰੂ ਸਾਹਿਬ ਕੀ ਕਹਿ ਰਹੇ? ਉਹਦਾ ਕੁਦਰਤੀ ਮਨੁੱਖ ਹੈ, ਮਨੁੱਖ ਹੀ ਕੁਦਰਤ। ਜਿੰਨਾ ਅਸੀਂ ਕੁਦਰਤ ਦੇ ਨੇੜੇ ਰਵਾਂਗੇ, ਓਨਾ ਸਾਨੂੰ ਸ਼ਾਂਤੀ ਮਿਲੂਗੀ, ਸਾਨੂੰ ਮਨ ਨੂੰ ਚੈਨ ਮਿਲੂਗਾ, ਅਸੀਂ ਸਬਰ ਸੰਤੋਖ ਵਾਲੀ ਜ਼ਿੰਦਗੀ ਬਤੀਤ ਕਰਾਂਗੇ, ਸਾਡੀਆਂ ਲੜਾਈਆਂ ਝਗੜੇ ਸਮਾਜ ਚੋਂ ਮੁੱਕਣਗੀਆਂ। ਇੱਕ ਬੇਗਮਪੁਰਾ ਉਸਰੂਗਾ, ਇੱਕ ਲੀਮੀ ਰਾਜ ਜਿਹੜਾ ਗੁਰੂ ਸਾਹਿਬ ਨੇ ਗੱਲ ਕੀਤੀ ਹੈ ਉਹ ਉਸਰੂਗਾ। ਕਿਰਤ ਦੀ ਜਿਹੜੀ ਆ, ਕਿਰਤ ਦੀ ਫੇਰ ਕਿਰਤ ਦੀ ਫੇਰ ਕਦਰ ਹੋਊਗੀ ਜਿਹੜੀ ਅੱਜ ਨਹੀਂ ਰਹੀ। ਕਿਰਤ ਦੀ ਗੱਲ ਕੀਤੀ ਗੁਰੂ ਸਾਹਿਬ ਨੇ, ਕਿਰਤ ਕਿਰਤ ਕਰੋ, ਵੰਡ ਕੇ ਛਕੋ। ਨਾਮ ਜਪਣ ਦਾ ਮਤਲਬ ਗਿਆਨ ਪ੍ਰਾਪਤ ਕਰੋ। ਉਹਨਾਂ ਚੀਜ਼ਾਂ ਤੇ ਸਾਨੂੰ ਚੱਲਣਾ ਪਊਗਾ। ਉਹ ਸਥਾਨ ਤੇ ਸਾਡਾ ਜਿਹਦੇ ਨਾਲ ਹੀ ਸਾਮਰਾਜੀ ਬਹਿਸ ਕਾਰਪੋਰੇਟ ਦਾ ਤੇ ਇਹ ਜਿਹੜੇ ਸਾਡੇ ਲੁਟੇਰੇ ਹਾਕਮ ਆ, ਚਾਹੇ ਰਾਜਾਂ ਚਾਹੇ ਕੇਂਦਰ 'ਚ ਆ, ਜਾਂ ਪਹਿਲਾਂ ਰਹੇ ਆ ਚਾਹੇ ਹੁਣ ਆ, ਜਾਂ ਗਾਂਹ ਨੂੰ ਆਉਣਗੇ, ਇਹਨਾਂ ਦਾ ਮੁਕਾਬਲਾ ਆਪਾਂ ਕਰ ਸਕਦੇ ਹਾਂ। ਅਖੀਰ ਦੇ ਉੱਤੇ ਮੈਂ ਆਪਣੀ ਬਹੁਤ ਹੀ ਪਿਆਰੀ ਬੇਟੀ ਬੀਬੀ ਰੁਪਿੰਦਰਬੀਰ ਕੌਰ ਨੂੰ ਸੱਚੀ ਸ਼ਰਧਾਂਜਲੀ ਇਹ ਦਊਂ ਕਿ ਤੂੰ ਬਹੁਤ ਛੋਟੀ ਉਮਰ ਦੇ ਵਿੱਚ ਗਈ ਹੈ ਸਾਡੇ ਤੋਂ, ਤੁਹਾਡਾ ਕੀਤਾ ਕੋਈ ਨਹੀਂ ਜਾ ਸਕਦਾ। ਪਰ ਫਿਰ ਵੀ ਅਸੀਂ ਇਸ ਪਰਿਵਾਰ ਨੂੰ ਉਹਨਾਂ ਦੇ ਪਤੀ ਰਣਜੀਤ ਸਿੰਘ ਦੇ ਨਾਲ ਖੜੇ ਆ, ਉਹਨਾਂ ਨੂੰ ਇਹੀ ਹੌਸਲਾ ਦਿੰਦੇ ਆ ਕਿ ਸਾਰੀਆਂ ਦੁੱਖਾਂ ਤਕਲੀਫਾਂ ਦਾ ਸਾਹਮਣਾ ਕਰਦੇ ਹੋਏ ਸਾਨੂੰ ਸਮਾਜ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਵਿਚਰਨਾ ਚਾਹੀਦਾ। ਗੁਰੂ ਸਾਹਿਬ ਤੋਂ ਸੇਧ ਲੈ ਕੇ ਇਹੀ ਤਰੀਕਾ ਜ਼ਿੰਦਗੀ ਜਿਉਣ ਦਾ ਵਾ। ਹਾਰ ਮੰਨ ਲੈਣਾ ਗੁਰੂ ਸਾਹਿਬ ਦੱਸਦਾ ਹੀ ਨਹੀਂ। ਗੁਰੂ ਸਾਹਿਬ ਸਾਨੂੰ ਚੜ੍ਹਦੀ ਕਲਾ ਦੀ ਗੱਲ ਕਰਦੇ ਆ, ਹਰ ਦੁੱਖ ਸੁੱਖ ਵੇਲੇ ਇੱਕੋ ਜਿਹੇ ਰਹਿਣ ਦੀ ਗੱਲ ਕਰਦੇ ਆ, ਸੰਤੁਲਨ ਜ਼ਿੰਦਗੀ ਬਿਤਾਉਣ ਦੀ ਗੱਲ ਕਰਦੇ ਆ, ਤੇ ਉਧਰ ਨੂੰ ਅਸੀਂ ਚੱਲਾਂਗੇ ਸਾਰੇ। ਮੈਂ ਅਜੀਤ ਸਿੰਘ ਬੇਟਾ ਮੇਰਾ ਅੱਜ ਤੋਂ ਮੇਰਾ ਸੋਲਾਂ ਸਾਲ ਹੈ ਪਿੰਡ ਚ ਆਇਆ ਸੀ ਪਹਿਲਾਂ ਮੈਂ, ਉਸ ਤੋਂ ਬਾਅਦ ਮੈਂ ਨਹੀਂ ਆਇਆ। ਸੋਲਾਂ ਸਾਲ ਪਹਿਲਾਂ ਇਸ ਪਿੰਡ 'ਚ ਆਣ ਕੇ ਜਥੇਬੰਦੀ ਬਣਾਈ ਸੀ। ਉਦੋਂ ਕਮਾਦ ਹੁੰਦਾ ਸੀ ਇੱਥੇ, ਕਮਾਦ ਦੀ ਫਸਲ ਹੁੰਦੀ ਸੀ, ਬੁੱਟਰ ਮਿੱਲ 'ਚ ਜਾਂਦੀ ਹੁੰਦੀ ਸੀ, ਫਸਲਾਂ ਸੀ ਗੰਨੇ ਦੇ ਪੈਸਾ। ਤੇ ਅੱਜ ਮੈਂ ਸੋਲਾਂ ਸਾਲ ਬਾਅਦ ਆਇਆ। ਉਦੋਂ ਰਣਜੀਤ ਬਹੁਤ ਛੋਟਾ ਹੋਵੇਗਾ, ਛੋਟੀ ਉਮਰ 'ਚ ਹੋਵੇਗਾ। ਇਸ ਕਰਕੇ ਮੇਰੇ ਬੇਟੇ ਨੂੰ ਜੋ ਸਦਮਾ ਪਹੁੰਚਿਆ, ਸਾਰੀ ਸਾਡੀ ਜਥੇਬੰਦੀ, ਮੈਂ ਪਰਸਨਲ ਉਹਦੇ ਨਾਲ ਖੜਾ ਵਾਂ। ਫਿਰ ਕਿਸੇ ਦਿਨ ਜਦੋਂ ਮੈਨੂੰ ਟਾਈਮ ਲੱਗਾ, ਮੈਂ ਰਣਜੀਤ ਸਿੰਘ ਨਾਲ ਆਣ ਕੇ ਇਕੱਲੇ ਨਾਲ ਵੀ ਗੱਲ ਸਾਰੀ ਖੁੱਲ੍ਹ ਕੇ ਕਰੂੰਗਾ। ਤੇ ਮੈਂ ਆਪਣੇ ਬੇਟੇ ਨੂੰ ਇਹੀ ਕਹੂੰਗਾ ਕਿ ਵਧੀਆ ਤਰੀਕੇ ਨਾਲ ਜੋ ਵੀ ਦੁੱਖਾਂ ਸੁੱਖਾਂ ਨੂੰ ਸਹਾਰਦੇ ਹੋਏ ਮੇਰੇ ਬੇਟਾ ਆਪਾਂ ਸਮਾਜ 'ਚ ਵਿਚਰੀਏ। ਤੇ ਇਹ ਸਾਡੇ ਗੁਰੂ ਸਾਹਿਬ ਦੀ ਸੋਚ ਆ, ਇਹ ਸਾਡੇ ਗੁਰੂ ਸਾਹਿਬ ਦੀ ਵਿਚਾਰਧਾਰਾ ਵਾ, ਇਹੀ ਸੱਚੀ ਸ਼ਰਧਾਂਜਲੀ ਮੇਰੀ ਬੇਟੀ ਨੂੰ ਆ। ਤੇ ਸਾਰਿਆਂ ਨੂੰ ਗੁਰੂ ਸਾਹਿਬ ਦੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।